ਪਟਿਆਲਾ ਜ਼ਿਲ੍ਹੇ ਵਿੱਚ ਲਗਾਤਾਰ ਹੋ ਰਹੀ ਭਾਰੀ ਬਾਰਿਸ਼ ਤੋਂ ਬਾਅਦ ਘੱਗਰ ਦਰਿਆ ਤੇ ਆਲੇ ਦੁਆਲੇ ਨੀਵੇਂ ਇਲਾਕਿਆਂ ਵਿੱਚ ਹੜ੍ਹ ਦਾ ਖਤਰਾ ਵੱਧ ਗਿਆ। ਸਥਾਨਕ ਲੋਕਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਅਲਰਟ ਜਾਰੀ ਕਰਕੇ ਪਿੰਡ ਵਾਸੀਆਂ ਨੂੰ ਸਾਵਧਾਨ ਰਹਿਣ, ਦਰਿਆ ਦੇ ਨੇੜੇ ਜਾਣ ਤੋਂ ਬਚਣ ਦੀ ਸਲਾਹ ਦਿੱਤੀ ਹੈ।
ਜਿਹੜੇ ਕੈਚਮੈਂਟ ਏਰੀਆ ਹੈ ਘੱਗਰ ਦਾ, ਉਹ ਪੂਰਾ ਮੋਨੀਟਰ ਕਰਦੇ ਹਾਂ। ਹਰ ਗੌਜ ਤੇ ਰੀਡਿੰਗ ਹੁੰਦੀ ਹੈ ਕਿ ਉੱਥੇ ਕਿੰਨਾ ਲੈਵਲ ਹੈ। ਜਿੱਦਾਂ ਬਾਕਰਪੁਰ ਤੇ ਹੁਣ ਘਟ ਗਿਆ ਹੈਗਾ, 5 ਫੀਟ ਤੇ ਆ ਗਿਆ ਹੈ। ਤਾਂ ਜਦੋਂ ਵੀ ਕੁਝ ਹੁੰਦਾ ਹੈਗਾ, ਅਸੀਂ ਅਲਰਟ ਵੀ ਜਾਰੀ ਕਰਦੇ ਹਾਂ। ਤਾਂ ਹਾਲ ਦੀ ਘੜੀ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ, ਹਾਲਾਤ ਅੰਡਰ ਕੰਟਰੋਲ ਹੈ। ਧੀਰੇ ਧੀਰੇ ਪਾਣੀ ਘਟਣਾ ਸ਼ੁਰੂ ਹੋ ਜਾਣਾ ਹੈਗਾ। ਤਾਂ ਸਾਡੀ ਕੋਸ਼ਿਸ਼ ਸੀਗੀ ਕਿ ਜਿੱਥੇ ਵੀ ਕਿਤੇ ਖਾਰ ਨਾ ਪੈ ਰਹੀ ਹੋ ਪਾਣੀ ਦੀ, ਕਿਉਂਕਿ ਉਹਦੇ ਕਰਕੇ ਨੁਕਸਾਨ ਹੁੰਦਾ ਹੈ, ਜਾਂ ਜਿੰਨਾ ਵੀ ਵਧਣਾ ਹੈ, ਤਾਂ ਕਿ ਲੋਕਾਂ ਨੂੰ ਵੀ ਪੈਨਿਕ ਨਾ ਹੋਣ ਔਰ ਇੱਕ ਵਿਜੀਲੈਂਸ ਵੀ ਸਾਡੀ ਬਣੀ ਰਹੇ। ਤਾਂ ਸਾਰੇ ਸਾਡੇ ਜਿੰਨੇ ਵੀ ਕ੍ਰਿਟੀਕਲ ਪੁਆਇੰਟਸ ਹੈਗੇ, ਉੱਥੇ ਸਾਡੇ ਸੀਨੀਅਰ ਅਫਸਰ ਵਿਜ਼ਿਟ ਵੀ ਕਰ ਆਏ ਹੈ, ਲੋਕਾਂ ਨਾਲ ਵੀ ਪੂਰਾ ਰਾਬਤਾ ਹੈਗਾ ਔਰ ਜਿੱਥੇ ਵੀ ਤਿਆਰੀਆਂ ਦੀ ਲੋੜ ਹੈ, ਕੋਈ ਰੀਇਨਫੋਰਸਮੈਂਟ ਕਰਨਾ ਹੈ, ਤਾਂ ਅਸੀਂ ਮੌਕੇ ਤੇ ਮੌਕੇ ਕਰ ਰਹੇ ਹਾਂ। ਤੇ ਮੇਰੀ ਸਾਰਿਆਂ ਨੂੰ ਬੇਨਤੀ ਹੈਗੀ ਕਿ ਅਸੀਂ 24 ਘੰਟੇ ਜਿਹੜੇ ਗੇਜ ਰੀਡਿੰਗ ਹੈ ਤੇ ਜਿਹੜਾ ਪ੍ਰੈਡਿਕਸ਼ਨ ਵੀ ਹੈ, ਉਹਦੀ ਮੋਨੀਟਰਿੰਗ ਕਰਦੇ ਹਾਂ। ਤੇ ਪਾਣੀ ਵਧਿਆ ਜਿੱਥੇ ਵੀ ਹੈਗਾ ਤਾਂ ਉੱਥੇ ਲੋਕੀ ਵਿਜੀਲੈਂਟ ਰਹਿਣ, ਪਾਣੀ ਜਾਂ ਜੋ ਵੀ ਵਾਟਰ ਬਾਡੀਜ਼ ਉਹਨਾਂ ਦੇ ਨੇੜੇ ਨਾ ਜਾਣ। ਨਾਲ ਦੀ ਨਾਲ ਜੇਕਰ ਕਿਤੇ ਕੁਝ ਲੱਗਦਾ ਹੈਗਾ ਤਾਂ ਉਹਦੀ ਸੂਚਨਾ ਵੀ ਦੇਣ, ਪਰ ਹਜੇ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਮੋਨੀਟਰਿੰਗ ਵੀ ਕਰ ਰਹੇ ਹਾਂ, ਸਾਰਾ ਕੁਝ ਦੇਖ ਰਹੇ ਹਾਂ। ਲੋਕਾਂ ਦਾ ਪੂਰਾ ਸਹਿਯੋਗ ਹੈਗਾ, ਸਰਪੰਚ ਸਾਹਿਬ, ਪਿੰਡ ਦੇ ਲੋਕੀ ਹੋ ਗਏ ਔਰ ਸਭ ਤੋਂ ਵਧੀਆ ਗੱਲ ਤੁਸੀਂ ਦੇਖੋਗੇ ਕਿ ਸਾਡੇ ਬਜ਼ੁਰਗ ਵੀ ਨਾਲ ਖੜੇ ਹੈ, ਜੋ ਸਾਨੂੰ ਦੱਸਦੇ ਵੀ ਰਹਿੰਦੇ ਹੈਗੇ ਕਿ ਕਿੱਦਾਂ ਪਹਿਲਾਂ ਹੋਇਆ ਹੈਗਾ ਜਾਂ ਗਾਈਡ ਵੀ ਕਰਦੇ ਹੈਗੇ। ਤਾਂ ਸਭ ਦਾ ਨਾਲ ਸਾਥ ਵੀ ਹੈਗਾ। ਬਸ ਇੱਕੋ ਹੀ ਹੈਗਾ ਕਿ ਆਪਾਂ ਜਦੋਂ ਪਾਣੀ ਦਾ ਉਫਾਨ ਵੀ ਹੁੰਦਾ ਹੈ ਬਰਸਾਤਾਂ ਦੇ ਮੌਸਮ ਵਿੱਚ, ਆਪਣੇ ਜਾਨਵਰਾਂ ਨੂੰ ਜਾਂ ਬੱਚੇ, ਸਾਰੇ ਬਜ਼ੁਰਗ ਤੇ ਜਿੰਨੀ ਵੀ ਵਾਟਰ ਬਾਡੀ ਤੇ ਉਹਨਾਂ ਦੇ ਨੇੜੇ ਨਾ ਜਾਣ।
ਮੈਮ, ਖਾਸ ਕਰ ਕਿਹੜੇ ਕਿਹੜੇ ਪਿੰਡ ਨੇ ਜਿੱਥੇ ਅਲਰਟ ਜਾਰੀ ਕੀਤਾ ਗਿਆ ਹੈ ਜਾਂ ਕੋਈ ਏਰੀਆ ਐਸਾ ਹੈਗਾ ਜਿਹੜਾ ਖਾਲੀ ਕਰਵਾਇਆ ਜਾ ਰਿਹਾ ਹੁਣ?
ਨਹੀਂ, ਖਾਲੀ ਅਸੀਂ ਕੁਝ ਨਹੀਂ ਕਰਾ ਰਹੇ ਹਾਂ। ਜਿੰਨੇ ਕੁ ਵੀ ਸਾਡੇ ਪਿੰਡ ਹੈਗੇ ਜੋ ਵੀਕ ਪੁਆਇੰਟਸ ਲੱਗਦੇ ਹੈਗੇ, ਜਿੱਦਾਂ ਇੱਥੋਂ ਅਸੀਂ ਸ਼ੁਰੂ ਕੀਤਾ ਹੈਗਾ, ਮਾੜੂ ਹੋ ਗਿਆ ਸਾਡਾ, ਚਮਾਰੂ ਪਿੰਡ ਹੋ ਗਏ, ਜਿੰਨੇ ਵੀ ਉਂਸਰ ਲੱਗਦੇ ਨਾਲ ਇੱਕ ਅੱਧੇ ਪੁਆਇੰਟ ਤੇ ਕਿਤੇ ਸਾਨੂੰ ਖਬਰ ਵੀ ਆਈ ਸੀਗੀ ਕੁਝ ਵੀਕ ਪੁਆਇੰਟਸ ਹੈਗੇ, ਤਾਂ ਉੱਥੇ ਰੀਇਨਫੋਰਸਮੈਂਟ ਵੀ ਨਾਲ ਦੀ ਨਾਲ ਕਰਾ ਦਿੱਤਾ ਗਿਆ ਹੈਗਾ ਤੇ ਪਿੱਛੋਂ ਪਾਣੀ ਘਟ ਗਿਆ ਹੈਗਾ ਹੁਣ, ਤਾਂ ਇੱਕ ਵਾਰੀ ਪੀਕ ਹਿੱਟ ਕਰਕੇ ਇੱਥੋਂ ਵੀ ਹੁਣ ਰਿਸੀਡ ਹੋਣਾ ਸ਼ੁਰੂ ਹੋ ਜਾਣਾ ਹੈ।
ਜਿਸ ਤਰ੍ਹਾਂ ਲੋਕਾਂ ਨਾਲ ਗੱਲਬਾਤ ਕਰ ਰਹੇ ਹੋ ਨਾ, ਪਿਛਲੀ ਵਾਰੀ ਜਿਸ ਤਰ੍ਹਾਂ ਪਾਣੀ ਘੱਗਰ ਦਰਿਆ ਦੇ ਨਾਲ ਲੱਗਦੇ ਹੋਏ ਨਾ ਇਲਾਕਿਆਂ 'ਚੋਂ ਖੇਤਾਂ ਵੱਲ ਨੂੰ ਦਾਖਲ ਹੋਇਆ ਸੀ, ਕਾਫੀ ਨੁਕਸਾਨ ਵੀ ਹੋਇਆ ਸੀਗਾ, ਉਸ ਏਰੀਆ ਦਾ ਕੋਈ ਜਾਇਜ਼ਾ ਲਿੱਤਾ ਮੈਮ ਤੁਸੀਂ? ਉਸ ਏਰੀਆ ਦੀ ਕਮੀਆਂ?
ਸਾਰੇ ਏਰੀਆ ਤੇ ਅਸੀਂ ਪਹਿਲਾਂ ਵੀ ਦੇਖ ਰਹੇ ਸੀਗੇ ਕਿ ਕੋਈ ਰੀਇਨਫੋਰਸਮੈਂਟ ਕਰਨਾ ਹੈ, ਜਿੰਨੇ ਵੀ ਪ੍ਰਬੰਧ ਮੁਕੰਮਲ ਕਰਨੇ ਸੀਗੇ ਪਹਿਲਾਂ ਵੀ ਕਰ ਲਏ ਸੀਗੇ। ਹੁਣ ਮੌਕੇ ਤੇ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਪਾਣੀ ਵਧ ਵੀ ਗਿਆ ਹੈ, ਤਾਂ ਵੀ ਸਾਡੇ ਪ੍ਰਬੰਧ ਪੂਰੇ ਮੁਕੰਮਲ ਹੈ। ਰੀਇਨਫੋਰਸਮੈਂਟ ਦੀ ਲੋੜ ਹੈ, ਉਹ ਵੀ ਦੇਖ ਰਹੇ ਹਾਂ। ਜਿੱਥੇ ਕੁਝ ਸਪਿਲ ਓਵਰ ਹੋਣਾ ਹੈਗਾ ਜਾਂ ਹਜੇ ਤੱਕ ਕੁਝ ਹੋਇਆ ਨਹੀਂ ਹੈਗਾ ਜਾਂ ਕੁਝ ਵੀ ਹੁੰਦਾ ਹੈਗਾ, ਤਾਂ ਉਹਦਾ ਸਾਡਾ ਪੂਰੀ ਸਿਚੁਏਸ਼ਨ ਦਾ ਜਾਇਜ਼ਾ ਸਾਡੇ ਕੋਲ ਹੈਗਾ।
ਤੇ ਪਿੱਛੋਂ ਪਾਣੀ ਹੋਰ ਜ਼ਿਆਦਾ ਛੱਡਿਆ ਜਾਂਦਾ ਤਾਂ ਕਿਸ
ਅਜੇ ਨਹੀਂ ਛੱਡ ਰਹੇ ਹੈਗੇ। ਅਸੀਂ ਅੱਗੇ ਦਾ ਫੋਰਕਾਸਟ ਵੀ ਜਿਹੜਾ ਬਾਰਿਸ਼ ਦਾ ਵੀ ਹੈਗਾ, ਸਾਰਾ ਕੁਝ ਦੇਖ ਰਹੇ ਹਾਂ ਕਿ ਕਿੱਥੇ ਕੀ ਹੈਗਾ। ਅਸੀਂ ਬੈਗਸ ਹੋ ਗਏ ਜਾਂ ਕੰਡਿਆਲੀ ਤਾਰ ਅਸੀਂ ਉਹ ਵੀ ਬੰਨ ਵੀ ਬਣਾ ਰੱਖੇ ਹੈਗੇ ਪ੍ਰੋਪਰ, ਉਹਨਾਂ ਨੂੰ ਰੱਖ ਵੀ ਰਹੇ ਹਾਂ ਜੰਬੋ ਬੈਗਸ ਵਿੱਚ ਵੀ। ਸਾਰੀ ਤਿਆਰੀਆਂ ਸਾਡੇ ਮੁਕੰਮਲ ਹੈਗੀ, ਬਟ ਮੈਨੂੰ ਲੱਗਦਾ ਹੈਗਾ ਕਿ ਰੱਬ ਦੀ ਮਿਹਰ ਰਹਿਣੀ ਹੈਗੀ ਤੇ ਕਾਫੀ ਕੰਟਰੋਲਡ ਫਲੋ ਹੈਗਾ। ਹਜੇ ਪਿੱਛੋਂ ਪਾਣੀ ਕੋਈ ਛੱਡਿਆ ਨਹੀਂ ਜਾ ਰਿਹਾ, ਉੱਥੇ ਲੈਵਲ ਕਾਫੀ ਘਟ ਗਿਆ ਹੈਗਾ। ਇੱਥੋਂ ਵੀ ਹੁਣ ਘਟਣਾ ਸ਼ੁਰੂ ਹੋ ਜਾਣਾ ਹੈ ਰਾਤ ਤੱਕ, ਇੱਕ ਵਾਰੀ ਥੋੜਾ ਹੋਰ ਵਧੂਗਾ, ਬਟ ਫਿਰ ਵੀ ਆਪਾਂ ਨੂੰ ਕੌਸ਼ੀਅਸ ਰਹਿਣ ਦੀ ਲੋੜ ਹੈ।
ਇਸ ਟਾਈਮ ਘੱਗਰ ਦੇ ਪੁਲ ਤੇ ਹੋ, ਕਿ ਪਾਣੀ ਦਾ ਲੈਵਲ ਕਿੰਨਾ ਕੁ ਵਧਿਆ ਹੋਇਆ ਔਰ ਕਿੰਨੇ ਕਿਊਸਿਕ ਪਾਣੀ ਇਹਦੇ ਵਿੱਚ ਹੈਗਾ ਜੀ ਇਸ ਟਾਈਮ?
ਅਸੀਂ ਭਾਂਕਰਪੁਰ ਤੋਂ ਸ਼ੁਰੂਆਤ ਕੀਤੀ ਸੀਗੀ, ਉੱਥੋਂ ਦਾ ਗੌਜ ਦੇਖਦੇ ਹਾਂ। ਉੱਥੇ ਸਵੇਰੇ 11 ਫੁੱਟ ਤੋਂ ਉੱਪਰ ਚਲਾ ਗਿਆ ਸੀਗਾ, ਉੱਥੇ ਘਟ ਕੇ ਹੁਣ 5 ਫੁੱਟ ਆ ਗਿਆ ਹੈਗਾ। ਇੱਥੇ ਸਾਡੇ ਕੋਲ 11 ਫੁੱਟ ਦੇ ਕਰ ਤਕਰੀਬਨ ਹੈਗਾ, ਥੋੜਾ ਜਿਹਾ ਹੋਰ ਵਧੂਗਾ। ਇਸੀ ਕਰਕੇ ਅਲਰਟ ਵੀ ਅਸੀਂ ਮਾਰਨਿੰਗ ਜਾਰੀ ਕਰਤਾ ਸੀਗਾ। ਇਸ ਤੋਂ ਬਾਅਦ 8 ਵਜੇ ਤੋਂ ਬਾਅਦ ਇੱਥੇ ਘਟਣਾ ਸ਼ੁਰੂ ਹੋ ਜਾਣਾ ਹੈ। ਸਿਮਿਲਰਲੀ ਜਿਹੜੀ ਅੱਗੇ ਟਾਂਗਰੀ ਔਰ ਮਾਰਕੰਡਾ ਹੈਗੀ, ਸਭ ਦਾ ਅਸੀਂ ਮੋਨੀਟਰ ਕਰ ਰਹੇ ਹਾਂ।
ਔਰ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੀਲ ਕਰਨੀ ਚਾਹੋਗੇ?
ਲੋਕਾਂ ਨੂੰ ਇੱਕੋ ਹੀ ਅਪੀਲ ਹੈਗੀ ਕਿ ਜਦੋਂ ਵੀ ਬਰਸਾਤਾਂ ਦਾ ਮੌਸਮ ਹੁੰਦਾ, ਅਸੀਂ ਕੌਸ਼ੀਅਸ ਰਹੀਏ। ਕਿੱਥੇ ਵੀ ਤੁਹਾਡੇ ਕੋਲ ਕੋਈ ਜਾਣਕਾਰੀ ਆਂਦੀ ਹੈ, ਕੋਈ ਲੱਗਦਾ ਹੈਗਾ ਕਿ ਪਾਣੀ ਦੀ ਖਾਰ ਪੈ ਰਹੀ ਹੈ, ਕਈ ਵਾਰੀ ਘੱਟ ਪਾਣੀ ਵੀ ਹੋ ਤਾਂ ਵੀ ਉਹਦੀ ਖਾਰ ਪੈ ਕੇ ਨੁਕਸਾਨ ਹੋ ਜਾਂਦਾ ਹੈ, ਤਾਂ ਉਦਾਂ ਦੀ ਸਾਨੂੰ ਅਲਰਟ ਦੱਸਿਆ ਜਾਣ ਤੇ ਨਾਲ ਹੀ ਨਾਲ ਸਾਡੇ ਵੱਲੋਂ ਜੋ ਵੀ ਜਾਣਕਾਰੀ ਹੋਊਗੀ ਉਹ ਟਾਈਮ ਸਿਰ ਸਾਂਝੀ ਕੀਤੀ ਜਾਊਗੀ, ਤਾਂ ਕਿਸੇ ਤਰੀਕੇ ਦੀ ਪੈਨਿਕ ਨਾ ਕਰਨ। ਕਈ ਵਾਰੀ ਪੈਨਿਕ 'ਚ ਜ਼ਿਆਦਾ ਨੁਕਸਾਨ ਹੋ ਜਾਂਦਾ ਹੈਗਾ। ਸਾਡੇ ਬਜ਼ੁਰਗ ਵੀ ਹੁੰਦੇ ਹੈਗੇ, ਜਿਵੇਂ ਕਿ ਹੁਣ ਖਬਰਾਂ ਆ ਰਹੀ ਸੀਗੀ ਕਿ ਬਹੁਤ ਪਾਣੀ ਵਧ ਗਿਆ ਹੈਗਾ, ਬਾੜ ਆ ਗਈ, ਸਮਾਨ ਹਟਾ ਲਓ, ਤਾਂ ਉਹਦੇ ਕਾਫੀ ਨੁਕਸਾਨ ਹੁੰਦੇ। ਤਾਂ ਮੇਰੀ ਬੇਨਤੀ ਹੈਗੀ ਕਿ ਆਪਾਂ ਸੰਯਮ ਰੱਖੀਏ ਔਰ ਸਾਡੀ ਟੀਮਾਂ 24 ਘੰਟੇ ਇੱਥੇ ਮੌਜੂਦ ਹਨ। ਤੁਹਾਡੇ ਤੋਂ ਵੱਧ ਸਾਨੂੰ ਚਿੰਤਾ ਹੈਗੀ। ਅਸੀਂ ਹਰਿਆਣਾ ਤੋਂ ਲੈ ਕੇ ਜਿੰਨਾ ਵੀ ਕੈਚਮੈਂਟ ਏਰੀਆ ਹੈ, ਇੱਕ ਇੱਕ ਪੁਆਇੰਟ ਮੋਨੀਟਰ ਕਰ ਰਹੇ ਹਾਂ ਤੇ ਸਾਡੀ ਤਿਆਰੀ।